ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਸੰਤ ਮਹੱਲਾ ਪਹਿਲਾ। ਦੁਬਦਾ ਦੁਰਮਤ ਅੰਧੁਲੀ ਕਾਰ।
ਅਦੁਲੀ, ਇੱਥੇ ਅੰਧੁਲੀ ਨਹੀਂ ਹੈ, ਧਿਆਨ ਨਾਲ ਬੋਲਣਾ, ਟਿੱਪੀ ਨਹੀਂ ਲੱਗੀ ਹੋਈ। ਦੁਵਿਧਾ ਦੁਰਮਤ ਅਦੁਲੀ ਕਾਰ।
ਦੁਬਦਾ ਦੁਰਮਤ ਅਦੁਲੀ ਕਾਰ, ਮਨਮੁਖ ਭਰਮੈ ਮੱਝ ਗੁਬਾਰ।
ਮੱਝ ਗੁਬਾਰ।
ਮਨ ਅੰਧਲਾ ਅੰਧਲੀ ਮਤ ਲਾਗੈ, ਗੁਰ ਕਰਨੀ ਬਿਨ ਭਰਮ ਨਾ ਭਾਗੈ।
ਬੇ ਬੇਣ ਨਾਣੇ ਨਾਲ ਨਹੀਂ ਹੈ, ਨੰਨੇ ਨਾਲ।
ਰਹਾਉ। ਬਿਨ
ਗੁਰ ਕਰਨੀ ਬੇਨ ਭਰਮ ਨਾ ਭਾਗੈ।
ਮਨਮੁਖ ਅੰਧਲੇ ਗੁਰਮਤਿ ਨ ਭਾਈ, ਪਸ਼ੂ ਭਏ ਅਭਿਮਾਨ ਨ ਜਾਈ।
ਰਹਾਉ। ਚਲੋ।
ਲੱਖ ਚੁਰਾਸੀ ਜੰਤ ਉਪਾਏ।
ਲੱਖ ਲੱਖ ਚੌਰਾਸੀ।
ਚੌਰਾਸੀ।
ਮੇਰੇ ਠਾਕੁਰ ਭਾਣੇ ਸਿਰਜ ਸਮਾਏ।
ਮੇਰੇ ਠਾਕੁਰ ਭਾਣੇ, ਇੱਥੇ ਵਿਸਰਾਮ, ਸਿਰਜ ਸਮਾਏ।
ਸਗਲੀ ਭੂਲੈ ਨਹੀਂ ਸ਼ਬਦ ਆਚਾਰ, ਸੋ ਸਮਝੈ ਜਿਸ ਗੁਰ ਕਰਤਾਰ। ਗੁਰ ਕੇ ਚਾਕਰ ਠਾਕੁਰ ਭਾਣੇ, ਬਖਸ਼ ਲੀਏ ਨਾਹੀ ਜਮ ਕਾਣੇ। ਜਿਨ ਕੈ ਹਿਰਦੈ ਏਕੋ ਭਾਇਆ, ਆਪੇ ਮੇਲੇ ਭਰਮ ਚੁਕਾਇਆ। ਬੇਮੁਹਤਾਜ ਬੇਅੰਤ ਅਪਾਰਾ।
ਬੇਅੰਤ, ਬੇਅੰਤ ਇਸ ਤਰ੍ਹਾਂ ਬੋਲਣਾ, ਬੇਅੰਤ ਅਪਾਰਾ।
ਬੇਅੰਤ ਅਪਾਰਾ ਸੱਚ ਪਤੀਜੈ ਕਰਣੈ ਹਾਰਾ। ਨਾਨਕ ਭੂਲੇ ਗੁਰ ਸਮਝਾਵੈ।
ਇਹ ਨਾਨਕ ਪਾਤੇ ਵਿਸਰਾਮ ਲਾ ਦੇਣਾ। ਭੂਲੇ, ਇੱਥੇ ਯਮਕ ਲਾ ਦੇਣੀ ਹੈ। ਭੂਲੇ ਗੁਰ ਸਮਝਾਵੈ, ਭੂਲੇ ਗੁਰ ਨਹੀਂ ਕਹਿਣਾ।
ਏਕ ਦਿਖਾਵੈ ਸਾਚ ਟਿਕਾਵੈ।
ਬਸੰਤ ਮਹੱਲਾ ਪਹਿਲਾ। ਆਪੇ ਭਵਰਾ ਫੂਲ ਬੇਲ, ਆਪੇ ਸੰਗਤ ਮੀਤ ਮੇਲ। ਐਸੀ ਐਸੀ ਭਵਰਾ ਬਾਸ ਲੇ, ਤਰਵਰ ਫੂਲੇ ਬਨ ਹਰੇ।
ਭਵਰਾ।
ਰਹਾਉ। ਆਪੇ ਕਵਲਾ ਕੰਤ ਆਪ, ਆਪੇ ਰਾਵੇ ਸ਼ਬਦ ਥਾਪ। ਆਪੇ ਬਛਰੂ ਗਊ ਖੀਰ, ਆਪੇ ਮੰਦਰ ਥੰਮ ਸਰੀਰ। ਆਪੇ ਕਰਨੀ ਕਰਨਹਾਰ, ਆਪੇ ਗੁਰਮੁਖ ਕਰ ਵਿਚਾਰ। ਤੂੰ ਕਰ ਕਰ ਦੇਖੈ ਕਰਨਹਾਰ। ਜੋਤ ਜੀ ਜੋਤ ਜੀ ਅਸੰਖ ਦੇ ਆਧਾਰ।
ਅਸੰਖ।
ਤੂੰ ਸਰ ਸਾਗਰ ਗੁਣ ਗਹੀਰ।
ਤੂੰ ਅਕੋਲ ਨਿਰੰਜਨ ਪਰਮ ਹੀਰ। ਤੂੰ ਆਪੇ ਕਰਤਾ ਕਰਨ ਜੋਗ, ਨਿਹ ਕੇਵਲ ਰਾਜਨ ਸੁਖੀ ਲੋਗ।
ਹਾਂ, ਨਿਹ ਕੇਵਲ ਰਾਜਨ, ਇੱਥੇ ਵਿਸਰਾਮ, ਸੁਖੀ ਲੋਗ।
ਨਾਨਕ ਧਰਾਪੇ ਹਰ ਨਾਮ ਸੁਆਦ।
ਧਰਾਪੇ ਪਦ ਤੇ ਵਿਸਰਾਮ ਹੈ।
ਬਿਨ ਹਰ ਗੁਰ ਪ੍ਰੀਤਮ ਜਨਮ ਬਾਦ।
ਬਸੰਤ ਹਿੰਡੋਲ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੌ ਸੱਤ ਚੌਦਹ ਤੀਨ ਚਾਰ ਕਰ ਮੋਹਲਤ ਚਾਰ ਬਹਾਲੀ।
ਮੋਹਲਤ ਨਹੀਂ ਹੈ, ਮਹਿਲਤ ਪਾਠ ਹੈ। ਨੌ ਸੱਤ ਚੌਦਾਂ ਹੈ, ਇੱਥੇ ਠਮਕ, ਤਿੰਨ ਚਾਰ ਇੱਥੇ ਵਿਸਰਾਮ ਲਾਉਣਾ ਹੈ। ਕਰ ਮਹਿਲਤ ਚਾਰ ਬਹਾਲੀ।
ਨੌ ਸੱਤ ਚੌਦਹ ਤੀਨ ਚਾਰ ਕਰ ਮਹਿਲਤ ਚਾਰ ਬਹਾਲੀ। ਚਾਰੇ ਦੀਵੇ ਚਹੁ ਹੱਥ ਦੀਏ ਏਕਾ ਏਕਾ ਵਾਰੀ। ਮਿਹਰਬਾਨ ਮਾਧਸੂਦਨ ਮਾਧਵ ਐਸੀ ਸਕਤ ਤੁਮਾਰੀ। ਰਹਾਉ। ਘਰ ਘਰ ਲਸਕਰ ਪਾਵਕ ਤੇਰਾ ਧਰਮ ਕਰੇ ਸਿਕਦਾਰੀ। ਧਰਤੀ ਦੇਗ ਮਿਲੈ ਇੱਕ ਵੇਰਾ ਭਾਗ ਤੇਰਾ ਭੰਡਾਰੀ।
ਧਰਤੀ ਜਮਕੋ।
ਹਮ, ਧਰਤੀ ਦੇਗ ਮਿਲੈ ਇੱਕ ਵੇਰਾ। ਇਹ ਧਰਤੀ ਦੇਗ, ਧਰਤੀ ਦੇਗ ਹੈ ਜਿਸ ਤੋਂ ਇੱਕੋ ਵਾਰ ਸਭ ਕੁਝ ਮਿਲਦਾ ਹੈ। ਧਰਤੀ ਦੇਗ ਮਿਲੈ ਇੱਕ ਵੇਰਾ, ਭਾਗ ਤੇਰਾ ਭੰਡਾਰੀ।
ਨਾ ਸਾਬੂਰ ਹੋਵੈ ਫਿਰ ਮੰਗੈ।
ਹਾਂ, ਨਾ ਸਾਬੂਰ ਹੋਵੈ ਫਿਰ ਮੰਗੈ।
ਨਾਰਦ ਕਰੇ ਖੁਆਰੀ। ਲੱਭ ਅਧੇਰਾ ਬੰਦੀ ਖਾਨਾ ਔਗਣ ਪੈਰ ਲੁਹਾਰੀ। ਪੂੰਜੀ ਮਾਰ ਪਵੈ ਨਿਤ ਮੁਦਗਰ ਪਾਪ ਕਰੇ ਕੋਟਵਾਰੀ। ਭਾਵੈ ਚੰਗਾ ਭਾਵੈ ਮੰਦਾ ਜੈਸੀ ਨਦਰ ਤੁਮਾਰੀ। ਆਦ ਪੁਰਖ ਕਉ ਅੱਲੋਹ ਕਹੀਐ ਸੇਖਾਂ ਆਈ ਵਾਰੀ। ਦੇਵਲ ਦੇਵਤਿਆ ਕਰ ਲਾਗਾ।
ਦੇਵਲ ਦੇਵਤਿਆ ਇੱਥੇ ਠਮਕ, ਕਰ ਲਾਗਾ, ਇੱਥੇ ਵਿਸਰਾਮ ਹੈ। ਕਰ ਨਾਮ ਟੈਕਸ ਦਾ ਹੈ ਇੱਥੇ।
ਦੇਵਲ ਦੇਵਤਿਆ ਕਰ ਲਾਗਾ ਐਸੀ ਕੀਰਤ ਚਾਲੀ। ਕੂਜਾ ਬਾਂਗ ਨਿਵਾਜ ਮੁਸੱਲਾ।
ਕੂਜਾ ਥੋੜਾ ਜਿਹਾ ਕਸ ਕੇ ਬੋਲਣਾ ਹੈ। ਕੂਜਾ ਬਾਂਗ ਨਿਵਾਜ ਮੁਸੱਲਾ, ਇਸ ਨੂੰ ਮੁਸਲਾ ਨਹੀਂ ਕਹਿਣਾ ਹੈ।
ਕੂਜਾ ਬਾਂਗ ਨਿਵਾਜ ਮੁਸੱਲਾ ਨੀਲ ਰੂਪ ਬਨਵਾਰੀ। ਘਰ ਘਰ ਮੀਆ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ।
ਹਾਂ, ਮਹੀਪਤ ਇਸ ਤਰ੍ਹਾਂ ਬੋਲਣਾ, ਮਹੀਪਤ ਨਹੀਂ ਕਹਿਣਾ। ਜੇ ਤੂੰ ਮੀਰ ਮਹੀਪਤ ਸਾਹਿਬ।
ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰਹਿਗੇ, ਘਰ ਘਰ ਸਿਫਤ ਤੁਮਾਰੀ। ਤੀਰਥ ਸਿਮਰਿਤ ਪੁੰਨ ਦਾਨ, ਕਿਛ ਲਾਹਾ ਮਿਲੈ ਦਿਹਾੜੀ।
ਹਾਂ, ਤੀਰਥ ਸਿਮਰਿਤ ਪੁੰਨ ਦਾਨ, ਇੱਥੇ ਵਿਸਰਾਮ ਲਾਉਣਾ ਹੈ। ਕਿਛ ਲਾਹਾ ਮਿਲੈ ਦਿਹਾੜੀ।
ਨਾਨਕ ਨਾਮ ਮਿਲੈ ਵਡਿਆਈ, ਮੇਕਾ ਘੜੀ ਸੰਭਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।